ਜੇ ਦਿਨ ਕ੍ਰੁੱਧ ਜੀ ਧਾਰ ਹੈ।
ਜਿਸ ਦਿਨ ਇਹ ਕ੍ਰੋਧ ਆ ਜਾਏ, ਇੱਥੇ ਆ ਕੇ ਕ੍ਰੋਧ ਆ ਜਾਏ, ਇਸ ਅਵਸਥਾ 'ਚ ਕ੍ਰੋਧ ਆ ਜਾਏ, ਫਿਰ ਵਰਲਡ ਵਾਰ ਹੋ ਜਾਂਦੀ ਹੈ, ਫਿਰ ਕਲੰਗਾ ਦੀ ਲੜਾਈ ਹੋ ਜਾਂਦੀ ਹੈ, ਫਿਰ ਇੱਕ ਲੱਖ ਆਦਮੀ ਇੱਕੋ ਦਿਨ ਦੋ ਦਿਨ 'ਚ ਮਰ ਜਾਂਦਾ ਹੈ ਜੰਗ 'ਚ। ਫਿਰ ਪਛਤਾਉਂਦਾ ਹੈ ਵੀ ਜਾਂ ਲੋਥਾਂ ਹੀ ਲੋਥਾਂ ਦੇਖਦਾ ਵੀ ਇਹ ਕੀ ਕਰਤਾ, ਇੰਨੇ ਬੱਚੇ ਯਤੀਮ ਕਰਤੇ, ਇੰਨੀਆਂ ਔਰਤਾਂ ਵਿਧਵਾ ਕਰਤੀਆਂ, ਕਾਹਦੇ ਵਾਸਤੇ ਕਰਤੀਆਂ? ਮੇਰੀ ਹਠ ਧਰਮੀ ਵਾਸਤੇ। ਬਹੁਤ ਬੁਰਾ ਹੋਇਆ, ਐਸਾ ਨਹੀਂ ਸੀ ਕਰਨਾ ਚਾਹੀਦਾ। ਫਿਰ ਲੜਾਈ ਕਰਨ ਤੋਂ ਤੋਬਾ ਕਰ ਲੈਂਦਾ ਵੀ ਇਹ ਬਹੁਤ ਜ਼ੁਲਮ ਹੋਇਆ। ਹੁਣ ਐਟਮ ਬੰਬ ਦੋ ਚੱਲੇ ਨੇ, ਤੋਬਾ ਕਰਦੇ ਨੇ ਐਟਮ ਬੰਬ ਨਹੀਂ ਚੱਲਣਾ ਚਾਹੀਦਾ। ਬਣਾਏ ਉਹ ਤੋਂ ਪਤੰਦਰੋਂ ਕਾਸ ਨੂੰ ਸੀ ਤੁਸੀਂ, ਤੇ ਪਹਿਲਾਂ ਚਲਾ ਕੇ ਤੁਹਾਨੂੰ ਪਤਾ ਲੱਗ ਗਿਆ ਸੀ ਆਹ ਕੁਝ ਹੋਇਆ ਹੈ, ਉਦੋਂ ਵੀ ਜ਼ਬਰਦਸਤ ਕਿਉਂ ਬਣਾ ਲਏ ਬੜੇ ਬੜੇ? ਬਸ ਹੰਕਾਰ ਦੇ ਨੇ ਕੀਤੇ ਹੋਏ ਸੀ ਉਦੋਂ ਹੰਕਾਰ।